ਇਹ ਹੌਨ ਪੈਸਲਾ ਜਿਹੜਾ ਲਿਆ ਗਿਆ ਗਰੀਬ ਛੋਟੇ ਦੁਕਾਨਦਾਰ ਨੇ ਚਾਹ ਬਿੰਦਾਂਜ ਨਹੀਂ ਚਾਹ ਸ਼ਹਿਰਾ ਨਹੀਂ ਚਾਹ ਕਸਪਲੈਂਟ ਨਹੀਂ ਉਹਨਾਂ ਲਈ ਬਹੁਤ ਪ੍ਰਾਣੀਆਂ ਮੰਗਾ ਸੀ ਕਿ ਉਹਨਾਂ ਨੂੰ ਵੀ ਇਨਸਪੈਕਟਰੀ ਰਾਜ ਦਾ ਸਮਾਂ ਕਰਨਾ ਪੈਂਦਾ ਸੀ ਕਿ ਉਹਨਾਂ ਕੋਲ ਕੋਈ ਸਰਕਾਰ ਜਾਂ ਨਾਸੀ ਪੁੱਛਦਾ ਸੀ ਕਿੰਨੇ ਬੰਦੇ ਕੰਮ ਕਰ ਰਹੇ ਨੇ ਇਹਨਾਂ ਦੀ ਇਸ ਆਨੇ ਕੋਲਰ ਕੋਰਨੀ ਲੈ ਨਹੀਂ ਤੂੰ ਫਿਰ ਇਸ ਲਈ ਬਈ ਆਨੀ ਕਿ ਤਾ ਉਹ ਫਿਰ ਅੱਗੇ ਰਾ ਜਿਹੜੇ ਨੇ ਉਹ ਬਲੈਕਮੇਲਿੰਗ ਦਾ ਕ腐ਸ਼ਨ ਵੱਲ ਜਾਂਦੇ ਸੀ ਸਵਾਜਸੀ ਕਮੇਟੀ ਵਿੱਚ ਜਿਹੜਾ ਐਕਟ ਹੈ ਪੰਜਾਬ ਦੁਕਾਨ ਅਤੇ ਵਪਾਰਕ ਸਥਾਪਨਾ ਐਕਟ 1958 ਅੱਜ ਵੀ ਆਪਣੀ ਕਾਰਜ ਅੱਜ ਵੀ 1908 ਵੱਜਾ ਪਛੰਦਾ ਜਿਹੜੇ ਐਕਟ 90 ਤੱਕ ਜਿਲਨੇ ਹੋ ਜੇ ਲਈ ਜਾਂਦੇ ਨੇ ਕਿਸੇ ਨੇ ਦੇਖ ਕੇ ਨਹੀਂ ਜ਼ਮਾਨਾ ਬਦਲ ਗਿਆ ਤਾਂ ਉਹਦੇ ਮਤਲਬ ਸਾਨੂੰ ਬਦਲਣਾ ਪਊਗਾ ਮੈਂ ਇਹਦੇ ਵਿੱਚ ਤੁਹਾਨੂੰ ਥੋੜਾ ਮੈਂ ਪਿੱਛਾ ਬੈਠੇ ਨਾਲ ਕੁਝ ਹੋਰ ਆਇਆ ਮੰਤਰੀ ਸਾਹਿਬ ਵੀ ਨਾਲ ਨਹੀਂ ਮੈਂ ਰੇਸ਼ੀ ਬੈਠਾ ਸੈਕਰੀਟਰੀ ਸਾਹਿਬ ਸੋ ਇਨਸਪੈਕਟਰ ਰਾਜ ਤੋਂ ਪੂਰੀ ਤਰ੍ਹਾਂ ਆਯਾਦ ਕਰਨ ਦਾ ਜਿਹੜਾ ਅੱਜ ਸੋਧ ਆਈ ਹੈ ਦੁਕਾਨਦਾਰਾਂ ਨੂੰ ਸੋ ਪਹਿਲਾਂ ਉਹ ਦੁਕਾਨਦਾਰ ਜਿਹੜੇ ਸੀ ਉਹੋ ਇੱਕ ਵੀ ਜੇ ਉਹ ਰੱਖਦੇ ਸੀਗੇ ਹੈਲਥ ਪਰ ਜਾਂ ਦੁਕਾਨ ਤੇ ਕੋਈ ਕੰਮ ਕਰਨਾ ਤਾਂ ਉਹਦਾ ਵੀ ਇਨਸਪੈਕਟਰ ਜਿਹੜਾ ਹਸਾਬ ਮੰਗ ਲੈਂਦਾ ਸੀ ਕਿ ਇੱਕ ਕਿੰਨੇ ਪੈਸੇ ਦੇਣਾ ਹੈ ਅਕਾਊਂਟਸ ਰੱਖਿਆ ਰਕਾਰ ਰੱਖਿਆ ਹੁਣ ਅਸੀ ਨੂੰ ਵਧਾ ਕੇ 20 ਕਰਤਾ ਕਿ 20 ਜਬ 20 ਤੋਂ ਘੱਟ ਲੋਕ ਜਿਹੜੇ ਜੇ ਕੰਮ ਕਰਦੇ ਨੇ ਦੁਕਾਨ ਤੇ ਤਾਂ ਉਹਨਾਂ ਨੂੰ ਕੋਈ ਇੰਸਪੈਕਟਰ ਜਾਂ ਕੋਈ ਐਨਓਸੀ ਜਾਂ ਕੋਈ ਕੁਝ ਦੀ ਕਿਸੇ ਚੀਜ਼ ਦੀ ਲੋੜ ਨਹੀਂ ਪੋਵੇ। ਜਰੂਰ ਦੇਖੋ। ਵੀ ਤਾਂ ਉੱਪਰ ਜਿਹੜੇ ਨੇ ਉਹਨਾਂ ਨਾਲ ਦਾ ਜਿਹੜਾ ਸਾਰੀ ਅਨੰਤੀ ਰਜਿਸਟ੍ਰੇਸ਼ਨ ਸਾਰਾ ਕੁਝ ਹੋਊਗਾ। ਤੇ ਵੀ ਤਾਂ ਘੱਟ ਵਾਲੇ ਜਿੰਨੇ ਵੀ ਨੇ ਉਹਨੂੰ ਇੰਸਪੈਕਟਰ ਗਿਆ ਧਮਕੀਆਂ ਨਾ ਕੋਈ ਫालतू ਜੁਰਮਾਨੇ ਨਾ बार-बार ਚੱਕਰ। ਤਾਂ ਉਹ ਆਰਾਮ ਨਾਲ ਕੰਮ ਕਰ ਸਕਦੇ ਨੇ। ਲਗਭਗ 74% 98% 95% 95% ਦੇ ਵਿੱਚ ਕਵਰ ਹੋ ਜਾਂਦੇ ਨੇ ਬੀ ਜਾਂ ਬੀ ਤੋਂ ਥੱਲੇ ਵਾਲੇ ਸਿਰਫ 5% ਨੇ ਜਿਹੜੇ ਬੀ ਤੋਂ ਉੱਪਰ ਵੱਡੇ ਦੁਕਾਨਦਾਰ ਨੇ ਤੇ ਉਸ ਤੋਂ ਬਾਅਦ ਸਰਕਾਰ ਨੂੰ ਸਿਰਫ ਤੁਸੀਂ 6 ਮਹੀਨੇ ਦੀ ਜਾਣਕਾਰੀ ਦੇਣੀ ਹੋਊਗੀ ਕਿ ਆਹ ਬੀ ਬੰਦੇ ਸਾਡੇ ਕੋਲ ਕੰਮ ਕਰਦੇ ਨੇ ਇਸ ਜੋਤੀ ਦਾ ਪੈਜ ਦੂਜੇ ਨੰਬਰ ਤੇ ਕਰਮਚਾਰੀਆਂ ਦੀ ਆਮਦਨ ਬਤਾਉਣੀ ਹੈ ਜਿਹੜੇ ਕੰਮ ਕਰਦੇ ਆ ਓਵਰਟਾਈਮ ਦੀ ਸੀਮਾ ਜਿਹੜੀ ਹੈ ਉਹ ਪਹਿਲਾਂ 3 ਮਹੀਨਿਆਂ ਦੇ ਵਿੱਚ 50 ਘੰਟੇ ਸੀ ਇੱਕ ਹੱਟ ਦੇ ਵਿੱਚ ਉਹ 50 ਘੰਟੇ ਜਿਹੜਾ ਓਵਰਟਾਈਮ ਲਾ ਸਕਦੇ ਸੀ ਉਹਦੇ ਪੈਸੇ ਲੈਂਦੇ ਸੀ ਹੁਣ ਇਹਨੂੰ ਭਰ ਆ ਕੇ 147 ਘੰਟੇ ਕਰਤਾ ਜੱਲਾ ਤੱਕ 3 ਬਣਾ ਕੇ ਇੱਕ ਦਿਨ ਚ 9 ਘੰਟਿਆਂ ਤੋਂ ਵੱਧ ਤੇ ਹਫ਼ਤੇ ਚ 48 ਘੰਟਿਆਂ ਤੋਂ ਵੱਧ ਕੰਮ ਕਰਨ ਤੇ ਦੁਗਲੇ ਰੇਟ ਦਾ ਓਵਰਟਾਈਮ ਮਿਲੂਗਾ ਜਿਨ੍ਹਾਂ ਨੂੰ 8 ਘੰਟਿਆਂ ਦਾ ਮਿਲਦਾ ਜੋ 9 ਘੰਟੇ ਕੰਮ ਕਰਦਾ ਹੈ ਤਾਂ ਜਿਦਾਂ ਨੂੰ 4 ਘੰਟੇ ਮਿਲਦੇ ਆ ਉਹਨੇ 1 ਉਹ ਇੱਕ ਘੰਟੇ ਦੇ ਦਰ ਮਿਲਦੀ 2 ਘੰਟੇ ਮਿਲ クリア ਜੀ ਸੋ ਉਹਦੇ ਨਾਲ ਉਹਨਾਂ ਦੀ ਇਨਕਮ ਵੀ ਵਧੂਗੀ ਓਵਰਟਾਈਮ ਵਧ ਗਿਆ ਤਾਂ ਉਹਨਾਂ ਦਾ ਜਿਹੜਾ ਅੰਬੀਨੈਂਟ ਵੀ ਹੋ ਵੀ ਜੇ ਜਿਹੜੀ ਉਹ ਬਦੂਗੀ ਤੇ ਕੁੱਲ ਸਮਾਂ ਜਿਹੜਾ ਕੰਮ ਦਾ ਉਹ 12 ਘੰਟੇ ਲੂਗਾ ਉਹਦੇ ਚ ਰੈਸਟ ਦਾ ਟਾਈਮ ਵੀ ਉਹਦੇ ਵਿੱਚ ਇਨਕਲੂਡ ਹੈ ਫਿਰ 20 ਤੋਂ ਵੱਧ ਕਰਮਚਾਰੀਆਂ ਜਿਹੜੀਆਂ ਦੁਕਾਨਾਂ ਨੇ ਉਹਨਾਂ ਨੂੰ ਅਪਰੂਵਲ ਲੈਣ ਵਾਸਤੇ ਪਹਿਲਾਂ ਬਹੁਤ ਟਾਈਮ ਲੱਗ ਜਾਂਦਾ ਬਹੁਤ ਚੱਕਰ ਲੱਗਦੇ ਸੀ ਦਫ਼ਤਰਾਂ ਦੇ ਉਹਨਾਂ ਨੂੰ 24 ਘੰਟਿਆਂ ਦੇ ਵਿੱਚ ਅਪਰੂਵਲ ਮਿਲ ਜੂ ਜੇ 24 ਘੰਟੇ ਚ ਨਹੀਂ ਮਿਲਦੀ ਪੋਰਟਲ ਤੇ ਉਹਨੇ 24 ਘੰਟੇ ਤੋਂ ਬਾਅਦ ਹੋਵੇ ਤਾਂ ਉਹ ਮੰਨਿਆ ਜਾਊਗਾ ਕਿ ਅਪਰੂਵ ਹੋ ਗਿਆ ਜਾਨੀ ਕਿ 24 ਘੰਟੇ ਮੈਕਸਿਮਮ ਹੋ ਗਏ 24 ਘੰਟੇ ਦੇ ਵਿੱਚ ਵਿੱਚ ਅਪਰੂਵਲ ਉਹਨਾਂ ਦੀ ਹੋ ਜੂ ਕੋਈ ਜਿਹੜੇ ਜਿਵੇਂ ਕੋਈ ਗਲਤੀ ਹੁੰਦੀ ਹੈ ਤਾਂ ਸੁਧਾਰ ਦਾ ਮੌਕਾ ਮਿਲੂਗਾ ਪਹਿਲੀ ਤੇ ਦੂਜੀ ਗਲਤੀ ਦੇ ਵਿਚਕਾਰ ਤਿੰਨ ਮਹੀਨਿਆਂ ਦਾ ਸਮਾਂ ਜੇ ਕੋਈ ਕਿਸੇ ਤੋਂ ਕੋਈ ਰਿਕਾਰਡ ਨਹੀਂ ਰੱਖਿਆ ਗਿਆ ਜਾਂ ਕਿਸੇ ਦੀ ਲੇਬਰ ਦੀ ਰਜਿਸਟ੍ਰੇਸ਼ਨ ਨਹੀਂ ਕਰਾਈ ਗਈ ਤਾ ਉਹਨੂੰ ਮੌਕਾ ਦੇ ਮੱਕੇ ਦੁਬਾਰਾ ਕਰਨਾ ਤੇ ਇਹਦੇ ਨਾਲ ਜ਼ਿਆਦਾਤਰ ਆਮਨੇ ਜਿਹੜੇ ਕੋਰਟ ਚ ਨਹੀਂ ਜਾਂਦੇ ਪਹਿਲਾਂ ਕੋਰਟ ਦੇ ਵਿੱਚ ਹਰ ਚੀਜ਼ ਕੋਰਟ ਜਾਂਦੀ ਸੀ ਮੇਰਾ ਜੁਰਮਾਨਾ 100 ਰੁਪਏ ਆਉਣਾ ਹੁੰਦਾ ਸੀ ਪਰ ਕੋਰਟ ਜਾਣ ਦੇ ਵਤ ਤੇ ਖਰਚ ਜਾਂਦੇ ਸੀ ਤੇ ਵਪਾਰੀ ਜਿਹੜਾ ਉਹ ਸਾਡਾ ਕੋਈ ਦੁਸ਼ਮਣ ਨਹੀਂ ਹੈਗਾ ਸਾਡਾ ਹਿੱਸੇਦਾਰ ਹੈ ਭਾਗੀਦਾਰ ਹੈ ਤੇ ਵਪਾਰੀ ਕੋਈ ਅਪਰਾਧੀ ਨਹੀਂ ਹੁੰਦਾ ਉਹਨੇ ਕੰਮ ਕਰਨਾ ਹੁੰਦਾ ਹੈ ਨਾ ਸਭ ਨੂੰ ਹੋਰ ਕਿੰਨੇ ਬੰਦਿਆਂ ਨੂੰ ਮੁਕਾਸਰ ਦਿੰਦਾ ਉਹ ਪਰਿਵਾਰ ਫੜਦਾ ਟੈਕਸ ਭਰ ਦਿੰਦੇ ਈ ਸ਼ੁਰੂ ਹੁੰਦਾ। ਤੋਂ ਆ ਇੱਕ ਬਖਤ ਜਿਹੜਾ ਮੈਨੂੰ ਬਦਲਾਅ ਹੈ। ਕਿ ਹੁਣ ਕੋਈ ਡਰ ਨਹੀਂ ਕੋਈ ਇੰਸਪੈਕਟਰ ਆਦਿ ਹੁਣ ਸਿਰਫ ਤੱਕਿਓ ਹੋਊਗੀ। ਕਿ ਤੁਸੀਂ ਤੋਂ ਪੰਜਾਬ ਦਾ ਹਰ ਛੋਟਾ ਵਪਾਰੀ ਖੁੱਲੇ ਦਿਲ ਨਾਲ ਕੰਮ ਕਰੇ। ਅੱਗੇ ਵਧੇ ਪੰਜਾਬ ਨੂੰ ਕੇ ਬਦਲੇ। ਪਰ ਹਮੇਸ਼ਾ ਪੰਜਾਬ ਦੀ ਜਿਹੜੀ ਸਰਕਾਰ ਉਹ ਰੰਗਲਾ ਪੰਜਾਬ ਬਣਾਉਣ ਦੀ ਹਰ ਬੰਦੇ ਨੂੰ ਹਿੱਸੇਦਾਰ ਬਣਾ ਕਰੂਗੀ। ਤੇ ਅੱਜ ਦਾ ਇਹ ਇਹੋ ਉਹਦਾ ਅਨਸਰ ਹੈ ਕਿ ਕਿ ਐਕਟ ਹੈ। ਜੇ ਨਾ ਅਨਸਰ ਲੈ ਆਂ ਯੂਟਿਊਬ ਤੋਂ ਨਬਾਸ ਕਰਕੇ ਤੇ ਲਾਗੂ ਹੋ ਜਾ। ਤਾਂ ਕਿ ਛੋਟੇ ਦੁਕਾਨਦਾਰਾਂ ਨੂੰ ਕੋਈ ਫालतੂ ਦੀਆਂ ਸਰਕਾਰੀ ਫੈਲਾਣੇ ਵਿੱਚ ਔੜੜਣਾ ਜਿਹੜੀਆਂ ਪੈਂਦੀਆਂ ਨੇ ਉਹਨਾਂ ਨੂੰ ਬਚਾਓ ਹੋ ਸਕੇ।